ਜਿਹੜਾ ਅੱਜ ਟੈਕਨੋਲੋਜੀ ਟੈਕਨੋਲੋਜੀ ਆਇਆ ਉਹ ਹੈ ਕਿ ਜੀ ਥੋੜਾ ਜਿਹਾ ਸ਼ਾਂਤੀ ਨਾਲ ਜੀ ਜੀ ਸਿਰਸਾ ਸਾਹਿਬ ਕੀ ਕਿਹੜਾ ਨੌਜਵਾਨ ਸੀ ਕੀ ਹੋਇਆ ਪੂਰਾ ਸੁਭ ਕਰਨ ਸਿੰਘ ਛੋਟਾ ਨਾਮ ਦਾ ਗੱਗੂ ਹੈ ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ ਕਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ ਇੱਥੇ ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ ਜਿਹੜੀ ਪਲਾਸਟਿਕ ਦੀ ਦੂਜੀ ਜੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੋਤਾਂ ਹੁੰਦੀਆਂ ਹੁੰਦੀਆਂ ਨੇ ਸਰ ਉਹ ਕਹਿ ਰਹੇ ਸੀ ਨਾ ਵੀ ਅਸੀਂ ਗੋਲੀਆਂ ਦੇ ਡੇਟਾ ਇਹ ਤੁਹਾਨੂੰ ਹੁਣ ਪੁੱਛ ਦੇਖੋ ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੋਤਾਂ ਨਹੀਂ ਹੋਈਆਂ ਉਹਦਾ ਜ਼ਖਮ ਤਾਂ ਵੇਖੋ ਆ ਤੁਹਾਨੂੰ ਜ਼ਖਮ ਦਿਖਾਵੇ ਫੋਟੋ ਦਿਖਾਜੀ ਆ ਤੁਹਾਨੂੰ ਫੋਟੋ ਦਿਖਾਉਣੇ ਆ ਦੀ ਜਿੱਥੇ ਗੋਲੀ ਲੱਗੀ ਆ ਮੇਰਾ ਕਹਿਣ ਤੋਂ ਪਤਾ ਆ ਵੀ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ ਹਾਂਜੀ ਸਰ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਉਹਨਾਂ ਨੇ ਜਿਹੜਾ ਇੱਕ ਥਰੂ ਵੈਸ ਕਰਿਆ ਫਿਰ ਫਾਇਰਿੰਗ ਵੀ ਕਰੀ ਜਿੱਥੇ ਸਿੱਧੀ ਫਾਇਰਿੰਗ ਕਰੀ ਜੀ ਦੇਖੋ ਮੇਰੀ ਗੱਲ ਸੁਣੋ ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ ਇਹਨਾਂ ਨੇ ਤਾਂ ਮਰ ਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ ਇਸ ਤਰ੍ਹਾਂ ਦੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਕਿ ਇੱਥੇ ਦੀਵਾਰਾਂ ਕੱਢੀਆਂ ਨੇ ਜਿਸ ਤਰ੍ਹਾਂ ਇੱਥੇ ਤਾਰਾਂ ਵਿੱਚ ਘੇਰਾਬੰਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਛੜਕਾ ਬਣਾਈਆਂ ਇੰਨੀਆਂ ਤੇ ਮੇਰਾ ਪਿੰਡ ਜਿਹੜਾ ਨਾ ਤੁਹਾਨੂੰ ਦੱਸਣਾ ਚਾਹਣਾ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ ਤਾਰਾਂ ਤੋਂ ਪਾਰ ਜਾਂਦਾ ਜ਼ਮੀਨਾਂ ਬੀਜੀ ਦੀਆਂ ਨੇ ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ ਪਰ ਜੋ ਇੱਥੇ ਇਹ ਹੋਇਆ ਇਹ ਮੈਂ ਤੁਹਾਨੂੰ ਦੱਸਣਾ ਚਾਹਣਾ ਜਰਾ ਧਿਆਨ ਨਾਲ ਸੁਣੋ ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹਣਾ ਹੈ ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਕਦਰ ਕਰਨ ਵਾਲੇ ਨੇ ਉਹਦੇ ਵਿੱਚੇ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ ਉਹਦੇ ਨਾਲ-ਨਾਲ ਜਿਹੜੇ ਮਾਨਯੋਗ ਹਾਈ ਕੋਰਟ ਮਾਨਯੋਗ ਸੁਪਰੀਮ ਕੋਰਟ ਅਤੇ UN ਉਹ ਤੱਕ ਜਾ ਲਿਖਾਉਣ ਵਾਲੇ ਸਾਰੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹਣਾ ਹੈ ਇਸ ਤਰ੍ਹਾਂ 60946 ਇਸ ਤਰ੍ਹਾਂ ਸਾਡੇ ਦੇ ਇੱਥੇ ਕਿ ਜਿਹੜਾ ਅਤਿੱਲਕ ਤੇ ਜ਼ੁਲਮ ਹੋਇਆ ਇਹ ਇੱਕ ਇਤਿਹਾਸ ਹੈ ਵੇਖੋ ਤੁਸੀਂ ਕਿ ਜਿਹੜਾ ਅਸੀਂ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਕਿੰਨੇ ਇੰਜਨਾਂ ਤੇ ਗਿਣਤੀ ਕੋਈ ਨਹੀਂ ਸਿੱਸਾ ਸਾਹਿਬ ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਨ ਨੇ ਜੋ ਮੱਧਕਸ਼ਮੀ ਨੇ ਜਿਹੜੇ ਮੈਂ ਲੈ ਕੇ ਆਇਆ ਜਿਨ੍ਹਾਂ ਦੇ ਇੱਕ ਦੇ ਤੇ ਆ ਸਿਰ ਦੇ ਵਿੱਚ ਗੋਲੀ ਲੱਗੀ ਆ ਉਹ ਨਾਮ ਕੀ ਹੈ ਪਿੰਡ ਕਿਹੜਾ ਹੈਗਾ ਜਤ ਮੀਆਂ ਦਾ ਨਹੀਂ ਜਿਹੜਾ ਮੁੰਡਾ ਜਿਹੜਾ ਇਹ ਇੱਕ ਦੇਖੋ ਜਿਹਦੀ ਦਰਦ ਹੋਇਆ ਉਹਦਾ ਨਾਂ ਹੈਗਾ ਸ਼ੁਭ ਕਰਨ ਸਿੰਘ ਛੋਟਾ ਨਾਂ ਗੱਗੂ ਆ ਪਿੰਡ ਬੱਲੋ ਆ ਜ਼ਿਲ੍ਹਾ ਬਠਿੰਡਾ 21 ਸਾਲ ਉਦੀ ਉਮਰ ਹੈ ਤੇ ਉਹਦੀ ਤੁਸੀਂ ਬੋਡੀ ਵੇਖੋ ਤੇ ਕਿੰਨਾ ਜਵਾਨ ਬੱਚਾ ਹੋ ਗਿਆ ਸਰ ਬੋਲਾ ਬਾਰੀ